ਦੋਸਤੋ, ਪੰਜਾਬੀ ਮਾਂ ਬੋਲੀ ਸਾਡੀ ਜਿੰਦਾਬਾਦ। ਦੋਸਤੋ, ਪੰਜਾਬੀ ਇੱਕ ਐਸੀ ਭਾਸ਼ਾ ਜਿਹੜੀ ਅੱਜ ਪੂਰੀ ਦੁਨੀਆ ਤੇ ਰਾਜ ਕਰ ਰਹੀ ਹੈ। ਸ਼ਾਇਦ ਹੀ ਉਹ ਦੁਨੀਆ ਦਾ ਕੋਈ ਕੋਨਾ ਹੋਵੇ ਜਿੱਥੇ ਪੰਜਾਬੀ ਨਾ ਬੈਠੇ ਹੋਣ, ਤੇ ਜਿੱਥੇ ਵੀ ਗਏ ਨੇ ਮਾਂ ਦੇ ਪੁੱਤਾਂ ਨੇ ਆਪਦੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਜ਼ੋਰ ਲਗਾਇਆ। ਹੁਣ ਤੁਸੀਂ ਕੈਨੇਡਾ ਹੀ ਦੇਖ ਲਓ, ਅੱਧੇ ਤੋਂ ਜ਼ਿਆਦਾ ਪੰਜਾਬੀ ਬੈਠੇ ਆ ਤੇ ਪੰਜਾਬੀ ਜਿਵੇਂ ਆਪਣੇ ਇੱਧਰ ਪਿੰਡਾਂ 'ਚ ਰਹਿੰਦੇ, ਉਵੇਂ ਉੱਧਰ ਪਿੰਡ ਵਸਾਈ ਬੈਠੇ ਆ। ਤੇ ਆਉਣ ਵਾਲੇ ਸਮੇਂ ਲੱਗਦਾ ਵੀ ਕੈਨੇਡਾ ਸਾਰਾ ਪੰਜਾਬ ਹੀ ਬਣ ਜਾਣਾ, ਦੂਜਾ ਪੰਜਾਬ ਬਣ ਜਾਣਾ। ਸੋ ਵੀਡੀਓ ਦੇਖੋ, ਇਹਦੇ ਵਿੱਚ ਇੱਕ ਵਲੈਤਣ ਔਰਤ ਹੈ। ਇਹ ਵਲੈਤਣ ਮਤਲਬ ਕਿ ਆਪਣੇ ਪੰਜਾਬ ਦੀ ਨਹੀਂ ਹੈਗੀ, ਇਹ ਬਾਹਰਲੇ ਮੁਲਕ ਦੀ ਹੈ। ਇਹਦੇ ਕੋਲ ਇੱਕ ਬੱਚਾ ਵੀ ਹੈ। ਤਾਂ ਇਹ ਆਪਣੀ ਪੰਜਾਬੀ ਭਾਸ਼ਾ ਬੋਲ ਰਹੀ। ਦੇਖੋ ਕਿੱਡੀ ਮਾਣ ਵਾਲੀ ਗੱਲ ਹੈ ਵੀ ਕੈਨੇਡਾ, ਅਮਰੀਕਾ ਦੇ ਲੋਕ ਹੁਣ ਆਪਣੀ ਪੰਜਾਬੀ ਬੋਲੀ ਸਿੱਖਣ ਦੇ ਚਾਹਵਾਨ ਨੇ। ਦੇਖੋ ਤੁਸੀਂ ਬਈ, ਆਪਦੇ ਵੱਲੋਂ ਤਾਂ ਕੁੜੀ ਨੇ ਪੂਰਾ ਜ਼ੋਰ ਲਾਇਆ ਬੋਲਣ ਤੇ, ਤੇ ਬਾਕੀ ਚਲੋ ਆਪਾਂ ਕਮੀਆਂ ਨਹੀਂ ਕੱਢਣੀਆਂ, ਠੀਕ ਹੈ, ਆਪਾਂ ਹੱਲਾਸ਼ੇਰੀ ਦੇਣੀ ਹੈ। ਤੇ ਇਹ ਪੰਜਾਬੀ ਪੜ੍ਹ ਵੀ ਲੈਂਦੀ ਹੈ ਕੁੜੀ। ਇਹਨੇ ਕਿਹਾ ਸੀਗਾ ਕਿ ਕਮੈਂਟ ਵੀ ਪੜ੍ਹਾਂਗੇ, ਸੋ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੁਸੀਂ, ਹੌਸਲਾ ਅਫਜ਼ਾਈ ਕਰਿਓ ਤੇ ਕਮੈਂਟਾਂ ਦੇ ਵਿੱਚ ਮਾਂ ਬੋਲੀ ਪੰਜਾਬੀ ਜਿੰਦਾਬਾਦ ਲਿਖ ਕੇ ਜ਼ਰੂਰ ਜਾਇਓ। ਤੇ ਜੋ ਵੀ ਹੈ ਪ੍ਰਾਊਡ ਟੂ ਬੀ ਪੰਜਾਬੀ, ਜੋ ਵੀ ਤੁਹਾਡੇ ਮਨ 'ਚ ਆਵੇ ਲਿਖ ਦਿਆ ਜੇ। ਕੁੜੀ ਦੀ ਹੱਲਾਸ਼ੇਰੀ ਆਪਾਂ ਕਰਨੀ ਹੈ, ਹੌਸਲਾ ਵਧਾਉਣਾ, ਵੱਧ ਤੋਂ ਵੱਧ ਸ਼ੇਅਰ ਕਰਿਓ।
ਉਹ ਤੇਰੀ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਬਰਡੀ ਹੈ ਤੇ ਮੇਰੀ ਹਸਬੈਂਡ ਨਾਮ ਹਰਪ੍ਰੀਤ। ਅਹ ਤੇ ਦੋ ਮੇਰੇ ਬੇਟਾ, ਅਹ ਇੱਕ ਬੇਟਾ ਅਵਿਤਾਜ ਸਿੰਘ, ਅੱਠ ਮੰਥ, ਤੇ ਜ਼ੋਰਾਵਰ ਸਿੰਘ, ਦੋ ਦੋ ਈਅਰ। ਅਸੀਂ ਨਿਊਜ਼ੀਲੈਂਡ ਤੋਂ ਹਾਂ। ਮੈਂ ਪੰਜਾਬੀ ਸਿੱਖ ਰਹੀ ਹੈ। ਥੋੜੀ ਥੋੜੀ ਪੰਜਾਬੀ ਬੋਲੋ। Follow us for more about living in a multicultural household. Husband ਨਾਮ ਹਰਪ੍ਰੀਤ। ਅਹ ਤੇ ਦੋ ਮੇਰੇ ਬੇਟਾ, ਅਹ ਇੱਕ ਬੇਟਾ ਅਵਿਤਾਜ ਸਿੰਘ, ਅੱਠ ਮੰਥ, ਤੇ ਜ਼ੋਰਾਵਰ ਸਿੰਘ, ਦੋ ਦੋ ਈਅਰ। ਅਸੀਂ ਨਿਊਜ਼ੀਲੈਂਡ ਤੋਂ ਹਾਂ। ਮੈਂ ਪੰਜਾਬੀ ਸਿੱਖ ਰਹੀ ਹੈ। ਥੋੜੀ ਥੋੜੀ ਪੰਜਾਬੀ ਬੋਲੋ। Follow us for more about living in a multicultural household.